ਸਤਿ ਸ਼੍ਰੀ ਅਕਾਲ ਜੀ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਲੈ ਕੇ ਆਇਆ ਤੁਹਾਡੇ ਵਾਸਤੇ ਪਿਓਰ ਪਸ਼ਮੀਨੇ ਦੇ Ramtax brand ਦੇ ਸੂਟ ਬਿਲਕੁਲ offer ਪ੍ਰਾਈਸ ਦੇ ਵਿੱਚ। ਔਰ Ramtax brand brand ਐਸਾ ਜੀ, ਮੈਂ ਕਹਿੰਦਾ ਜਿਹਦਾ ਨਾਮ ਹੀ ਕਾਫੀ ਹੈ, ਸਭ ਤੋਂ ਸਿਰੇ ਦੀ ਕੁਆਲਿਟੀ ਆਉਂਦੀ ਹੈ Ramtax brand ਦੀ। ਜਿਨ੍ਹਾਂ ਨੇ ਲੈਣੇ ਆ ਪ੍ਰੀਮੀਅਮ ਕੁਆਲਿਟੀ ਦੇ ਸੂਟ, ਜਿਨ੍ਹਾਂ ਨੇ ਲੈਣੇ ਆ ਵੀ ਅੱਛਾ ਬ੍ਰਾਂਡ ਲੈਣਾ ਹੈ, ਮਤਲਬ ਅੱਛੀ ਕੁਆਲਿਟੀ ਲੈਣੀ ਹੈ, ਚੀਜ਼ ਇਹੋ ਜਿਹੀ ਲੈਣੀ ਹੈ ਵੀ ਅਸੀਂ ਸੂਟ ਪਾਈਏ ਤਾਂ ਸਾਨੂੰ ਪਤਾ ਲੱਗੇ ਵੀ ਅਸੀਂ ਚੀਜ਼ ਪਾਈ ਹੋਈ ਹੈ। ਆ ਚੈੱਕ ਕਰੋ, ਆਰਟੀਕਲ ਲੈ ਕੇ ਆਏ ਇੱਕ ਤੋਂ ਇੱਕ। ਆਪਾਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਮੈਂ ਵਿਦ ਪ੍ਰਾਈਸ ਮੈਂਸ਼ਨ ਕਰਕੇ ਜਾਊਂਗਾ ਸਭ ਦੇ। ਸਭ ਨੂੰ ਇੱਕ ਬੇਨਤੀ ਹੈ ਕਿ ਮੈਂ ਕੈਲਕੂਲੇਟਰ ਦਾ ਮੈਂਸ਼ਨ ਕਰੂੰਗਾ, ਕੈਲਕੂਲੇਟਰ ਨਾਲ ਪ੍ਰਾਈਸ ਆਪਣਾ ਤੁਸੀਂ ਸਕਰੀਨਸ਼ਾਟ ਨਾਲ ਲੈਣਾ ਕੈਲਕੂਲੇਟਰ ਦਾ ਅਗਰ ਤੁਸੀਂ ਆਰਡਰ ਕਰਨਾ। ਪਹਿਲਾ ਆਰਟੀਕਲ ਮੈਂ ਓਪਨ ਕਰਨ ਲੱਗਿਆ, Ramtax brand ਦਾ ਆਰਟੀਕਲ ਹੈ, ਨਾਲ ਆ ਰਿਹਾ ਚਨੂਨ ਦਾ ਆਹ ਵਾਲਾ ਦੁਪੱਟਾ। ਬਹੁਤ ਪਿਆਰਾ ਆਰਟੀਕਲ ਹੈ, ਡਿਜੀਟਲ ਪ੍ਰਿੰਟਿੰਗ ਹੈ, ਸਾਰਾ ਘੇਰੇ ਤੇ ਹੈਂਡ ਐਮਬ੍ਰੋਇਡਰੀ ਹੈ, ਮੈਚਿੰਗ ਬਾਟਮ ਹੈ, ਬਾਟਮ ਤੇ ਹਲਕਾ ਹਲਕਾ ਬਰੀਕ ਬੂਟੀ ਦਾ ਪ੍ਰਿੰਟ ਕਰਿਆ ਹੋਇਆ। ਉਸ ਤੋਂ ਬਾਅਦ ਬਾਟਮ ਤੇ ਵੀ ਜਿਹੜਾ ਘੇਰੇ ਦੀ ਆਹ ਵਾਲਾ ਪੌਂਚੇ ਦੀ ਡਿਜ਼ਾਈਨਿੰਗ ਆਏਗੀ, ਬਾਟਮ ਤੇ ਵੀ ਪੌਂਚੇ ਦੀ ਡਿਜ਼ਾਈਨਿੰਗ ਆਏਗੀ। ਬੜਾ ਪਿਆਰਾ ਆਰਟੀਕਲ ਹੈ, ਇਹਦੇ ਵਿੱਚ ਦੋ ਤੋਂ ਤਿੰਨ ਡਿਜ਼ਾਈਨ ਤੁਹਾਨੂੰ ਮਿਲਣਗੇ। ਸੋ ਇਸ ਦਾ ਜਿਹੜਾ ਪ੍ਰਾਈਸ ਦੇਣ ਜਾ ਰਿਹਾ, ਇੱਕੀ ਸੌ ਰੁਪਏ ਸੂਟ ਸੇਲ ਕਰਿਆ ਸੀ, ਅੱਜ ਦੇਣਾ ਤੁਹਾਨੂੰ offer ਪ੍ਰਾਈਸ ਤੇ। ਆਹ ਚੈੱਕ ਕਰੋ, ਸੈਕਿੰਡ ਡਿਜ਼ਾਈਨ ਇਸ ਦਾ ਆ ਰਿਹਾ। ਇਸ ਕੈਟ ਇਹ ਕੈਟਲੌਗ ਦੇ ਪੀਸ ਨੇ, ਤਿੰਨ ਪੀਸ ਰਹਿ ਗਏ। ਸੋ ਆਹ ਚੈੱਕ ਕਰੋ ਮਹਿੰਦੀ ਪੀਸ, ਬੜਾ ਪਿਆਰਾ ਪ੍ਰਿੰਟ ਦੇ ਉੱਤੇ ਸਾਰਾ ਹਾਈਲਾਈਟ ਕਰਿਆ ਹੋਇਆ ਪਿੱਟ ਦੇ ਕੰਮ ਨਾਲ। ਆਹ ਆ ਰਿਹਾ ਇਸ ਦਾ ਦੁਪੱਟਾ, ਲਾਜਵਾਬ ਆਰਟੀਕਲ ਹੈ ਜੀ। ਇੱਕ ਆਏਗਾ ਆਹ ਵਾਲਾ ਤੇ ਇੱਕ ਆਏਗਾ ਇਸ ਦੇ ਵਿੱਚ ਵਾਈਨ ਸ਼ੇਡ। ਆ ਆ ਗਿਆ ਵਾਈਨ ਸ਼ੇਡ, ਸੇਮ ਦੇ ਵਿੱਚ ਆਏਗਾ ਵਾਈਨ ਸ਼ੇਡ। ਆ ਚੈੱਕ ਕਰੋ, ਇਸ ਦਾ ਪ੍ਰਾਈਸ ਦੇਣ ਜਾ ਰਿਹਾ ਤੁਹਾਨੂੰ ਬਿਲਕੁਲ offer ਰੇਟ ਇੱਕੀ ਸੌ ਰੁਪਏ ਦਾ ਅਸੀਂ ਸੇਲ ਕਰਿਆ, ਕਿਉਂਕਿ Ramtax brand ਦੀ ਆਈਟਮ ਐਸੀ ਹੈ ਜਿਸ ਤੇ ਮਾਰਜਨ ਬਿਲਕੁਲ ਪਹਿਲੀ ਘੱਟ ਹੁੰਦਾ, ਕਿਉਂਕਿ ਕੰਪੀਟੀਸ਼ਨ ਦੇ ਵਿੱਚ ਜ਼ਿਆਦਾ ਰਹਿੰਦੀ ਹੈ ਆਈਟਮ, ਇਸ 'ਚ ਮਾਰਜਨ ਪਹਿਲੀ ਬਿਲਕੁਲ ਘੱਟ ਹੁੰਦਾ। ਇਹ ਤੁਹਾਨੂੰ ਦੇਣ ਜਾ ਰਿਹਾ ਮੈਂ ਬਿਲਕੁਲ offer ਰੇਟ ਤੇ, ਪਰ ਜਿਹੜਾ ਆਪਾਂ ਪ੍ਰਾਈਸ ਦਵਾਂਗੇ ਉਹ ਪ੍ਰਾਈਸ ਆਪਾਂ ਪ੍ਰਾਈਸ ਦੀ ਗਾਰੰਟੀ ਦੇ ਦਾਂਗੇ। ਆ ਚੈੱਕ ਕਰੋ, ਅਠਾਰਾਂ ਸੌ ਪੰਜਾਹ ਰੁਪਏ, ਅਠਾਰਾਂ ਸੌ ਪੰਜਾਹ ਰੁਪਏ Ramtax brand ਦਾ ਸੂਟ ਜੀ। ਆ ਚੱਕੋ, ਪਹਿਲਾ ਵਾਈਨ ਸ਼ੇਡ ਆ ਗਿਆ, ਮਹਿੰਦੀ ਆ ਗਿਆ, ਇੱਕ ਆਏਗਾ ਆਹ ਵਾਲਾ ਮਸਟਰਡ ਨਿਓਨ ਜਿਹਾ ਸ਼ੇਡ। ਨੈਕਸਟ ਡਿਜ਼ਾਈਨ ਦਿਖਾਉਣ ਜਾ ਰਿਹਾ ਤੁਹਾਨੂੰ, ਸਿੰਗਲ ਪੀਸ ਆਊਗਾ ਜੀ। ਆਹ ਵਾਲਾ ਵਾਈਨ ਸ਼ੇਡ ਦਾ ਬੜਾ ਪਿਆਰਾ ਆਰਟੀਕਲ ਹੈ, ਬਿਲਕੁਲ offer ਰੇਟ ਤੇ ਪੱਚੀ ਸੌ ਰੁਪਏ ਦਾ ਸੂਟ ਸੇਲ ਕਰਿਆ ਜੀ। ਸਾਰਾ ਥ੍ਰੈਡ ਵਰਕ ਕਰਿਆ ਹੋਇਆ, ਬੜਾ ਪਿਆਰਾ ਆਰਟੀਕਲ ਹੈ। ਸਭ ਤੋਂ ਵੱਡੀ ਗੱਲ, ਇਹ ਕੁਆਲਿਟੀ ਦੇ ਇੱਕ ਪਰਸੈਂਟ ਬੂਰ ਨਹੀਂ ਆਂਦਾ, ਜਿਵੇਂ ਮਰਜ਼ੀ ਲੌਂਗ ਟਾਈਮ ਪਾ ਲਿਓ, ਬੂਰ ਦੀ ਭਾਵੇਂ ਮੇਰੇ ਤੋਂ ਗਰੰਟੀ ਲਿਖ ਕੇ ਲੈ ਲਓ, ਬੂਰ ਆ ਗਿਆ ਸੂਟ ਮੇਰਾ, ਬਸ ਇੰਨੀ ਗੱਲ ਕਹਿ ਸਕਦਾ ਮੈਂ, ਬਹੁਤ ਕੌਨਫੀਡੈਂਸ ਨਾਲ ਕਰ ਸਕਦਾ, ਕਿਉਂਕਿ Ramtax brand ਸਭ ਤੋਂ ਸਿਰੇ ਦਾ ਬ੍ਰਾਂਡ ਹੈ, ਸਭ ਤੋਂ ਸਿਰੇ ਦੀ ਕੁਆਲਿਟੀ ਹੁੰਦੀ ਹੈ। ਸਾਰਾ ਥ੍ਰੈਡ ਵਰਕ, ਵਾਈਨ ਸ਼ੇਡ ਹੈ, ਫਰੰਟ ਬਣਾਇਆ, ਆਲ ਓਵਰ ਸੂਟ ਹੈ, ਬੜਾ ਪਿਆਰਾ ਆਰਟੀਕਲ ਹੈ। ਨਾਲ ਜਿਹੜਾ ਦੁਪੱਟਾ ਆ ਰਿਹਾ ਚਨੂਨ ਦਾ, ਚਨੂਨ ਦਾ ਦੁਪੱਟਾ, ਦੁਪੱਟਾ ਦੇਖੋ ਚਨੂਨ ਦਾ, ਤੁਹਾਨੂੰ ਪਤਾ ਹੀ ਦੁਪੱਟਾ ਦਾ ਕੀ ਰੇਟ ਹੈ। ਇਹ ਪ੍ਰੀਮੀਅਮ ਕੁਆਲਿਟੀ ਵਾਲੇ ਸੂਟਾਂ ਨਾਲ ਮਹਿੰਗੇ ਦੁਪੱਟੇ ਲੱਗ ਕੇ ਆਉਂਦੇ ਆ, ਬ੍ਰਾਂਡਾਂ ਨਾਲ ਮਹਿੰਗੇ ਦੁਪੱਟੇ ਲੱਗ ਕੇ ਆਉਂਦੇ ਆ। ਇਸ ਦਾ ਪ੍ਰਾਈਸ ਦੇ ਦੇਣਾ ਤੁਹਾਨੂੰ ਇੱਕੀ ਸੌ ਪੰਜਾਹ ਰੁਪਏ offer ਪ੍ਰਾਈਸ। ਚੱਕੋ, ਇੱਕੀ ਸੌ ਪੰਜਾਹ ਰੁਪਏ offer ਪ੍ਰਾਈਸ। ਲੋ ਜੀ, ਨੈਕਸਟ ਆਰਟੀਕਲ ਚੈੱਕ ਕਰਿਓ, ਦੋ ਕਲਰ ਆਣਗੇ, ਦੋਨੋਂ ਰੰਗ ਸੋਹਣੇ ਹੋਣਗੇ, ਡਿਜ਼ਾਈਨ ਬਹੁਤ ਸੋਹਣਾ, ਡਿਜੀਟਲ ਪ੍ਰਿੰਟਿੰਗ ਹੈ, ਬੜਾ ਪਿਆਰਾ ਆਰਟੀਕਲ ਹੈ।
ਗ੍ਰੀਨ ਜਿਹਾ ਸ਼ੇਡ ਹੈ, ਬੜਾ ਪਿਆਰਾ ਸ਼ੇਡ ਹੈ। ਘੇਰਾ ਬਹੁਤ ਸੋਹਣਾ ਹੈ। ਘੇਰੇ ਤੇ ਸਾਰੀ ਐਮਬ੍ਰੋਇਡਰੀ ਕਰੀ ਹੋਈ ਹੈ, ਸਾਰਾ ਥ੍ਰੈਡ ਵਰਕ ਹੈ, ਉੱਪਰ ਵੀ ਸਾਰਾ thread work, digital print, all over suit ਆ ਰਿਹਾ, ਨਾਲ ਚਨੂਨ ਦਾ ਦੁਪੱਟਾ। ਇਹ ਆਈਟਮ ਤੁਸੀਂ ਜਿਵੇਂ ਬਾਹਰ ਅੰਦਰ ਕਿਤੇ ਮਰਜ਼ੀ ਪਾ ਲਓ। ਸਭ ਤੋਂ ਵੱਡੀ ਗੱਲ ਫੇਰ ਕਹਿ ਰਿਹਾ ਕਿ ਬੂਰ ਇਸ ਤੇ ਇੱਕ ਪਰਸੈਂਟ ਨਹੀਂ ਆਂਦਾ। ਸਭ ਤੋਂ ਸਿਰੇ ਦੀ ਕੁਆਲਿਟੀ ਹੁੰਦੀ ਹੈ Ramtax brand ਦੀ। ਜਿਹੜਾ Ramtax brand ਦੇ ਪਸ਼ਮੀਨੇ ਸੂਟ ਪਾਉਂਦਾ ਨਾ, ਉਹ ਹੋਰ ਕੋਈ ਕੱਪੜਾ ਨਹੀਂ ਪਾਉਂਦਾ, ਕਿਉਂਕਿ ਤਸੱਲੀ ਵਾਲਾ ਫੈਬਰਿਕ ਹੈ ਇਹ। ਆ ਚੈੱਕ ਕਰੋ ਦੁਪੱਟਾ ਇਹਦਾ। ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਸਾਡਾ YouTube channel subscribe ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸਬਸਕ੍ਰਾਈਬ ਜ਼ਰੂਰ ਕਰਨਾ, ਸਬਸਕ੍ਰਾਈਬ ਜ਼ਰੂਰ ਕਰਨਾ ਚੈਨਲ ਨੂੰ, ਸਭ ਨੂੰ ਬੇਨਤੀ ਹੈ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰਿਓ। ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ ਸਾਡੀ ਵੀਡੀਓ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ। ਸਭ ਦੇ ਕਮੈਂਟ ਦੇ ਰਿਪਲਾਈ ਕਰੂੰਗਾ ਮੈਂ। ਆ ਚੈੱਕ ਕਰੋ, ਨੈਕਸਟ ਕਲਰ ਆ ਰਿਹਾ ਇਸ ਦੇ ਵਿੱਚ ਮਸਟਰਡ। ਦੋ ਰੰਗ ਨੇ, pure pashmina, Ramtax brand, ਸਭ ਤੋਂ ਸਿਰੇ ਦੀ ਕੁਆਲਿਟੀ। ਕੱਪੜਾ ਮੈਂ ਕਹਿੰਦਾ ਐਨ ਟੌਪ ਕਲਾਸ, ਇਸ ਤੋਂ ਉੱਪਰ ਕੋਈ ਕੱਪੜਾ ਨਹੀਂ ਬਣ ਸਕਦਾ ਪਸ਼ਮੀਨੇ ਦੇ ਵਿੱਚ, ਸਭ ਤੋਂ ਬੈਸਟ ਕੁਆਲਿਟੀ ਹੈ। ਆ ਲਓ, ਆ ਰਿਹਾ ਇਸ ਦਾ ਚਨੂਨ ਦਾ ਦੁਪੱਟਾ। ਇਸ ਦਾ ਪ੍ਰਾਈਸ ਰਹਿਣਾ ਜੀ, ਆ ਦੇਖੋ, ਇਸ ਦਾ ਇਕੱਤੀ ਸੌ ਰੁਪਏ ਪ੍ਰਾਈਸ ਹੈ, ਐਮ ਆਰ ਪੀ ਇਕੱਤੀ ਸੌ ਰੁਪਏ ਇਸ ਦਾ। ਇਸ ਦਾ ਜਿਹੜਾ ਤੁਹਾਨੂੰ offer ਪ੍ਰਾਈਸ ਦੇ ਦੇਣਾ, ਰੇਟ ਸਭ ਦੇ ਮੈਂਸ਼ਨ ਕਰਕੇ ਜਾਊਂਗਾ, ਬਸ ਕੈਲਕੂਲੇਟਰ ਦਾ ਸਕਰੀਨਸ਼ਾਟ ਨਾਲ ਲੈ ਲਿਓ। ਸਭ ਨੂੰ ਬੇਨਤੀ ਹੈ, ਕੈਲਕੂਲੇਟਰ ਦਾ ਸਕਰੀਨਸ਼ਾਟ ਨਾਲ ਲੈ ਲਿਓ। ਲੋ ਜੀ, ਚੌਵੀ ਸੌ ਸੱਠ ਰੁਪਏ, ਚੌਵੀ ਸੌ ਸੱਠ ਰੁਪਏ offer ਪ੍ਰਾਈਸ ਚੱਕੋ। ਲੋ ਜੀ, ਆ ਲੋ, ਇੱਕ ਆ ਗਿਆ ਮਸਟਰਡ, ਇੱਕ ਆ ਗਿਆ ਗ੍ਰੀਨ ਸ਼ੇਡ। ਲੋ ਜੀ, ਨੈਕਸਟ ਆਰਟੀਕਲ ਆ ਰਿਹਾ ਜੀ, ਬੜਾ ਪਿਆਰਾ ਸਿੰਗਲ ਪੀਸ ਆਏਗਾ ਆ ਵਾਲਾ। ਸਾਰੀ ਐਮਬ੍ਰੋਇਡਰੀ ਕਰੀ ਹੋਈ ਹੈ, ਡਿਜੀਟਲ ਪ੍ਰਿੰਟਿੰਗ ਹੈ, ਬੜਾ ਪਿਆਰਾ ਆਰਟੀਕਲ ਹੈ, ਸਿੰਗਲ ਪੀਸ ਆਏਗਾ। ਇਹ ਵੀ ਤੁਹਾਨੂੰ offer ਪ੍ਰਾਈਸ ਤੇ ਦੇਣਾ। ਬੜਾ ਪਿਆਰਾ ਆਰਟੀਕਲ ਹੈ, Ramtax brand ਹੈ ਜੀ, ਸਭ ਤੋਂ ਸਿਰੇ ਦੀ ਕੁਆਲਿਟੀ ਹੁੰਦੀ ਹੈ, ਬ੍ਰਾਂਡ ਦੇ ਸੂਟ ਨੇ ਜਿਨ੍ਹਾਂ ਨੇ ਲੈਣੇ। ਆ ਦੇਖੋ, ਆ ਮੋਹਰ ਲੱਗੀ ਹੋਈ ਹੈ, ਦਿਖਾ ਦੇ ਵੀਰੇ, ਮੀਟਰ ਮੀਟਰ ਦੇ ਇਹਦੀ ਮੋਹਰ ਹੁੰਦੀ ਹੈ। ਮੈਚਿੰਗ ਬੋਟਮ ਹੈ ਵਾਈਨ ਸ਼ੇਡ ਦੀ, ਹਲਕਾ ਹਲਕਾ ਸੈਲਫ ਪ੍ਰਿੰਟ ਹੈ ਬੋਟਮ ਤੇ, ਸਾਰਾ ਥ੍ਰੈਡ ਵਰਕ ਕਰਾਇਆ, ਪੈਨਲ ਡਿਜ਼ਾਈਨ ਬਣਿਆ ਹੋਇਆ, ਡਿਜੀਟਲ ਪ੍ਰਿੰਟਿੰਗ ਹੈ, ਚਨੂਨ ਦਾ ਦੁਪੱਟਾ ਆ ਰਿਹਾ। ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਕੱਲਾ ਦੁਪੱਟੇ ਦਾ ਰੇਟ ਹੀ ਹਜ਼ਾਰ ਰੁਪਏ ਹੈ ਚਨੂਨ ਦਾ। ਡਿਜੀਟਲ ਪ੍ਰਿੰਟ ਦੇ ਦੁਪੱਟੇ ਨੇ ਸਾਰੇ ਟੋਟਲੀ। ਆ ਦੇਖੋ ਦੁਪੱਟਾ ਕਿੰਨਾ ਸੋਹਣਾ ਬਣਿਆ ਹੋਇਆ, ਅਲਟੀਮੇਟ ਦੁਪੱਟਾ। ਦੁਪੱਟਾ ਫੜ ਕੇ ਸੁਕਾਓਗੇ, ਦੁਪੱਟਾ ਐਨ ਪ੍ਰੋਪਰ ਖੁੱਲ ਜਾਏਗਾ। ਸੋ ਇਸ ਦਾ ਪ੍ਰਾਈਸ ਜਿਹੜਾ ਹੈਗਾ ਸੇਮ ਹੀ ਰੇਟ ਹੈ ਉਹੀ ਇਕੱਤੀ ਸੌ, ਪਰ ਆਪਾਂ ਦੇਣਾ offer ਪ੍ਰਾਈਸ ਚੌਵੀ ਸੌ ਸੱਠ ਰੁਪਏ, ਚੌਵੀ ਸੌ ਸੱਠ ਰੁਪਏ ਜੀ। ਲੋ ਜੀ, ਨੈਕਸਟ ਆਰਟੀਕਲ ਆ ਰਿਹਾ ਜੀ, ਬੜਾ ਪਿਆਰਾ ਆਹ ਵਾਲਾ ਨੇਵੀ ਬਲੂ ਸਿੰਗਲ ਪੀਸ ਆਏਗਾ, ਬੜਾ ਸੋਹਣਾ ਆਰਟੀਕਲ ਹੈ। ਆ ਚੈੱਕ ਕਰੋ, ਇਹਦੇ ਮਸਟਰਡ, ਇਹਦੇ ਤਿੰਨ ਚਾਰ ਰੰਗ ਆਏ ਸੀ, ਪਰ ਹੁਣ ਲਾਸਟ ਪੀਸ ਹੈ ਇਹ, ਲਾਸਟ ਪੀਸ ਦੇ ਦੇਣਾ ਬਿਲਕੁਲ offer ਰੇਟ ਤੇ। ਫਰੰਟ ਹੈਵੀ ਹੈ, ਬੜਾ ਪਿਆਰਾ ਆਰਟੀਕਲ ਹੈ, ਸਾਰਾ ਲੈਸਿਸ ਦਾ ਕੰਮ ਹੈ, ਬਿਊਟੀਫੁਲ ਡਿਜ਼ਾਈਨਰ ਸੂਟ ਹੈ, ਮੈਚਿੰਗ ਬੋਟਮ ਹੈ, pure pashmina, Ramtax brand. ਕੱਪੜਾ ਪਾਓਗੇ, ਯਾਦ ਕਰੋਗੇ ਵੀ ਫੈਬਰਿਕ ਲਿੱਤਾ ਸੀ Amritsariya mal jain ਤੋਂ। ਆ ਚੈੱਕ ਕਰੋ, ਪਿਓਰ ਪਸ਼ਮੀਨੇ ਦਾ ਦੁਪੱਟਾ। ਇਸ ਦਾ ਜਿਹੜਾ ਪ੍ਰਾਈਸ ਹੈਗਾ ਸੀ ਸਤਾਈ ਸੌ ਪਚੱਤਰ, ਅੱਜ ਦਾ ਪ੍ਰਾਈਸ offer ਪ੍ਰਾਈਸ ਰਹਿਣਾ ਜਿਹੜਾ ਇਸ ਦਾ ਬਾਈ ਸੌ ਰੁਪਏ ਜੀ। ਲਓ ਜੀ, ਬਾਈ ਸੌ ਰੁਪਏ ਦਾ ਇਸ ਦਾ ਪ੍ਰਾਈਸ ਰਹੇਗਾ, ਬਾਈ ਸੌ ਰੁਪਏ ਇਸ ਦਾ ਪ੍ਰਾਈਸ ਰਹੇਗਾ। ਲਓ ਜੀ, ਇੱਕ ਆਰਟੀਕਲ ਆਏਗਾ ਜੀ, ਆ ਵੀ ਆਰਟੀਕਲ ਬੜਾ ਪਿਆਰਾ ਹੈ, ਸਿੰਗਲ ਬਲੈਕ ਸ਼ੇਡ ਆਏਗਾ, ਸਾਰਾ ਪੈਚ ਵਰਕ ਦਾ ਕੰਮ ਹੈ ਇਸ ਦੇ ਵਿੱਚ। ਪਤਾ ਕੀ ਕਰਿਆ ਹੋਇਆ, ਤੁਹਾਨੂੰ ਚੀਜ਼ ਦਿਖਾਉਣਾ ਮੈਂ, ਬੜੀ ਪਿਆਰੀ ਬਣੀ ਹੋਈ ਹੈ ਜੋ ਚੀਜ਼ ਹੈਗੀ ਹੈ। ਆ ਹੈਗਾ ਸਾਰਾ ਔਰਗੈਂਜ਼ਾ ਪੈਚ ਦਾ ਆਰੀ ਵਰਕ ਕਰਕੇ, ਸਾਰਾ ਪੈਚ ਲਗਾ ਕੇ ਕੰਮ ਕਰਿਆ ਹੋਇਆ, ਸਾਰਾ ਆਰੀ ਵਰਕ। ਫਰੰਟ ਹੈਵੀ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, Ramtax brand ਦਾ ਲੋਗੋ ਲੱਗਿਆ ਹੋਇਆ ਆ, ਘੇਰੇ ਤੇ ਐਮਬ੍ਰੋਇਡਰੀ ਆ ਰਹੀ ਹੈ, ਮੈਚਿੰਗ ਬਾਟਮ ਹੈ, ਬਲੈਕ ਸ਼ੇਡ ਹੈ, ਅਲਟੀਮੇਟ ਆਰਟੀਕਲ ਹੈ। ਔਰ ਨਾਲ ਦੁਪੱਟਾ ਆ ਰਿਹਾ ਜੀ, ਬੜਾ ਪਿਆਰਾ ਦੁਪੱਟਾ ਆ ਰਿਹਾ, ਬੜਾ ਪਿਆਰਾ ਦੁਪੱਟਾ ਆ ਰਿਹਾ ਚਨੂਨ ਦਾ, ਚਨੂਨ ਦਾ ਦੁਪੱਟਾ ਆ ਰਿਹਾ, ਦੁਪੱਟਾ ਆ ਰਿਹਾ ਇਸ ਦੇ ਨਾਲ ਪਲੇਨ, ਸਾਰਾ ਲੈਸ ਵਰਕ ਦਾ ਕੰਮ ਹੈ ਦੁਪੱਟੇ ਤੇ। ਇਸ ਦਾ ਪ੍ਰਾਈਸ ਦੇ ਦੇਣਾ ਤੁਹਾਨੂੰ ਚੌਵੀ ਸੌ ਪੰਜਾਹ ਰੁਪਏ ਜੀ, ਚੌਵੀ ਸੌ ਪੰਜਾਹ ਰੁਪਏ, ਅਠਾਈ ਸੌ ਉਨੱਤੀ ਸੌ ਰੁਪਏ ਦਾ ਸੂਟ ਹੈ ਇਹ, ਚੌਵੀ ਸੌ ਪੰਜਾਹ ਰੁਪਏ। ਆ ਚੈੱਕ ਕਰੋ ਨੈਕਸਟ ਆਰਟੀਕਲ ਜੀ, Ramtax brand ਦਾ, ਇਹ ਕੈਟਲੌਗ ਦੇ ਪੀਸ ਨੇ ਦੋ ਤਿੰਨ, ਪਿਓਰ ਗਰਮ। ਆ ਚੈੱਕ ਕਰੋ, ਬਾਹਾਂ ਦਾ ਕੱਪੜਾ ਅਲੱਗ ਦਿੱਤਾ ਹੋਇਆ, ਸਾਰਾ ਫਰੰਟ ਬਣਾ ਹੋਇਆ, ਫਰੰਟ ਤੇ ਐਮਬ੍ਰੋਇਡਰੀ ਆ ਰਹੀ ਹੈ, ਬਹੁਤ ਸੋਹਣਾ ਕੰਮ ਕਰਾਇਆ। ਚੈੱਕ ਕਰੋ, ਸਾਰਾ ਪਾਰਸੀ ਵਰਕ ਕਰਾਇਆ, ਘੇਰੇ ਤੇ ਐਮਬ੍ਰੋਇਡਰੀ ਆ ਰਹੀ ਹੈ, ਡਿਜੀਟਲ ਪ੍ਰਿੰਟਿੰਗ ਆ ਰਹੀ ਹੈ, ਮੈਚਿੰਗ ਬੋਟਮ ਆ ਰਹੀ ਹੈ, ਬਾਜੂ ਦਾ ਕੱਪੜਾ ਇਹਦਾ ਐਕਸਟਰਾ ਦਿੱਤਾ ਹੈ। ਅਗਰ ਤੁਸੀਂ ਹੈਲਦੀ ਹੋ ਤਾਂ ਕੋਈ ਜੋੜ ਵਗੈਰਾ ਨਹੀਂ ਪੈਂਦਾ, ਜਿਵੇਂ ਮਰਜ਼ੀ ਐਨ ਵਧੀਆ ਸੂਟ ਬਣੇਗਾ। ਨਾਲ ਚਨੂਨ ਦਾ ਦੁਪੱਟਾ, ਇਹਦੇ ਵਿੱਚ ਦੋ ਡਿਜ਼ਾਈਨ ਮਿਲਣਗੇ ਤੁਹਾਨੂੰ, ਦੋ ਤੋਂ ਤਿੰਨ ਕੈਟਲੌਗ ਦੇ ਪੀਸ ਨੇ, ਇਹ ਤੁਹਾਨੂੰ ਦੇਣੇ ਆ offer ਰੇਟ ਤੇ। ਆ ਚਨੂਨ ਦਾ ਦੁਪੱਟਾ ਆ ਰਿਹਾ। ਦੇਖੋ, ਸਭ ਤੋਂ ਵੱਡੀ ਗੱਲ ਪਤਾ ਕੀ ਹੈ ਜੀ, ਜ਼ਰੂਰੀ ਨਹੀਂ ਹੈ ਕਿ ਇਕੱਲੀ offer ਪੰਜ ਸੌ ਸੱਤ ਸੌ ਵਾਲਿਆਂ ਦੀ ਹੁੰਦੀ ਹੈ, offer ਮਹਿੰਗੇ ਸੂਟਾਂ ਦੀ ਵੀ ਹੁੰਦੀ ਹੈ, ਕਿਉਂਕਿ ਬ੍ਰਾਂਡ ਦੇ ਸੂਟ ਨੇ, ਪ੍ਰੀਮੀਅਮ ਕੁਆਲਿਟੀ ਦੇ ਸੂਟ ਨੇ। ਮੈਂ ਫੇਰ ਕਹਿ ਰਿਹਾ ਕਿ Ramtax brand ਹੈ, ਸੋ ਜਿਹੜਾ Ramtax brand wear ਕਰਦਾ ਉਹਨੂੰ ਪਤਾ ਹੁੰਦਾ ਵੀ ਹਾਂ Ramtax brand ਦੀ ਕੁਆਲਿਟੀ ਕੀ ਹੁੰਦੀ ਹੈ। ਇਹ ਤਾਂ ਸੈਕਿੰਡ ਡਿਜ਼ਾਈਨ ਸੀਗਾ ਯਾਰ ਆਪਣਾ ਤੋਂ ਇੱਕ, ਦੇਖੀ ਕਿੱਥੇ ਪਿਆ ਇਹਦਾ ਨਹੀਂ ਪੀਸ, ਇਹ
ਆ ਪਿਆ, ਉਹ ਪਿਆ ਤੇਰੇ ਗੋਡੇ ਕੋਲ।
ਕਿਹੜਾ ਆ ਪਿਆ? ਇਹ ਆਏਗਾ ਮਜ਼ੰਟਾ ਜਿਹਾ ਕਲਰ ਹੈ, ਬੜਾ ਪਿਆਰਾ ਸ਼ੇਡ ਹੈ, ਬਿਊਟੀਫੁਲ ਆਰਟੀਕਲ ਹੈ। ਸਾਢੇ ਪੰਜ ਮੀਟਰ ਕੱਲਾ ਫੈਬਰਿਕ ਹੈ ਜੀ ਸੂਟ ਦਾ, ਸਾਢੇ ਪੰਜ ਮੀਟਰ ਛੇ ਮੀਟਰ ਦੇ ਕਰੀਬ ਫੈਬਰਿਕ ਹੈ ਸੂਟ ਦਾ, ਐਨ ਵਧੀਆ ਸੂਟ ਬਣੇਗਾ। ਚਨੂਨ ਦਾ ਦੁਪੱਟਾ, ਅਲਟੀਮੇਟ ਆਰਟੀਕਲ ਹੈ। ਸੈਕਿੰਡ ਡਿਜ਼ਾਈਨ ਇਸ ਦਾ ਆਊਗਾ ਜੀ ਕੈਟਲੌਗ ਦਾ ਆਹ ਵਾਲਾ, ਦੋ ਪੀਸ ਆਣਗੇ ਇਹ, ਦੋਨੋਂ ਪੀਸ ਤੁਹਾਨੂੰ ਬਿਲਕੁਲ offer ਰੇਟ ਤੇ ਮਿਲਨੇ ਆ। ਆ ਚੈੱਕ ਕਰੋ, ਆ ਆ ਰਿਹਾ ਬੜਾ ਪਿਆਰਾ ਮਸਟਰਡ ਜਿਹਾ ਕਲਰ, ਅਲਟੀਮੇਟ ਸ਼ੇਡ ਹੈ, ਅਲਟੀਮੇਟ ਸ਼ੇਡ ਹੈ ਜੀ। ਆ ਚੈੱਕ ਕਰੋ ਇਸ ਦਾ ਦੁਪੱਟਾ, ਚਨੂਨ ਦਾ ਦੁਪੱਟਾ ਆ ਰਿਹਾ ਜੀ। ਇਸ ਦਾ ਪ੍ਰਾਈਸ ਦੇਣਾ ਤੁਹਾਨੂੰ ਬਿਲਕੁਲ offer ਰੇਟ ਜੀ। ਪੀਸੀ ਕੀ ਲੱਗੀ ਹੋਈ ਹੈ ਜੀ?
ਤੀਹ ਐਮ ਪਾਲਦੇ
ਹੈ ਨਹੀਂ ਲੱਗੀ ਹੋਈ ਸੀ ਪੀਸੀ।
ਅਠਾਈ ਐਮ ਪਲਿਆ ਐਫ ਵਾਲੇ ਪੀਸ।
ਅਠਾਈ ਸੌ ਪੰਜਾਹ ਇਸ ਦਾ ਪ੍ਰਾਈਸ ਰਹਿਣਾ ਜੀ ਚੌਵੀ ਸੌ ਰੁਪਏ ਜੀ, offer ਪ੍ਰਾਈਸ ਚੱਕੋ ਚੌਵੀ ਸੌ ਰੁਪਏ। ਲਓ ਜੀ, ਨੈਕਸਟ ਦੇਖੋ ਜੀ ਆਰਟੀਕਲ, ਆਹ ਵਾਲਾ ਡਿਜ਼ਾਈਨ ਬੜਾ ਪਿਆਰਾ, ਸਿੰਗਲ ਪੀਸ ਆਏਗਾ ਜੀ। ਸਾਰਾ ਫਰੰਟ ਬਣਾਇਆ ਹੋਇਆ, ਅਲਟੀਮੇਟ ਆਰਟੀਕਲ ਆ। ਸਾਰਾ ਉੱਪਰ ਫਿਨਟੈਕਸ ਕਰਿਆ, ਸਾਰੀ ਐਮਬ੍ਰੋਇਡਰੀ ਕਰੀ ਹੋਈ ਹੈ, ਲੈਸਿਸ ਦਾ ਕੰਮ ਹੈ, ਘੇਰੇ ਤੇ ਬਹੁਤ ਸੋਹਣੀ ਡਿਜ਼ਾਈਨਿੰਗ ਬਣਾਈ ਹੋਈ ਹੈ। ਬਿਊਟੀਫੁਲ ਆਰਟੀਕਲ ਹੈ, ਮੈਚਿੰਗ ਬਾਟਮ ਹੈ, ਨਾਲ ਚਨੂਨ ਦਾ ਡਬਲ ਸ਼ੇਡ ਦਾ ਦੁਪੱਟਾ ਆ ਰਿਹਾ। offer ਪ੍ਰਾਈਸ 'ਚ ਦੇ ਦੇਣਾ, ਬਿਲਕੁਲ ਸੁਪਰ ਹਿੱਟ ਆਰਟੀਕਲ ਜੀ। ਲਓ ਜੀ, ਅਲਟੀਮੇਟ ਡਿਜ਼ਾਈਨ, ਬਾਈ ਸੌ ਰੁਪਏ ਰੇਟ ਰਹੇਗਾ ਜੀ, ਬਾਈ ਸੌ ਰੁਪਏ ਪ੍ਰਾਈਸ, ਕਿਉਂਕਿ ਦੇਖੋ ਬ੍ਰਾਂਡ ਦੇ ਸੂਟ ਨੇ ਪ੍ਰੀਮੀਅਮ ਕੁਆਲਿਟੀ ਦੇ। ਕਿਸੇ ਦਾ ਪ੍ਰਾਈਸ ਹੈਗਾ ਅਠਾਈ ਸੌ, ਕਿਸੇ ਦਾ ਹੈਗਾ ਉਨੱਤੀ ਸੌ, ਕਿਸੇ ਦਾ ਇਕੱਤੀ ਸੌ। ਸਾਰੇ ਮਤਲਬ ਕਿ ਮਹਿੰਗੇ ਸੂਟ ਨੇ ਪ੍ਰੀਮੀਅਮ ਕੁਆਲਿਟੀ ਦੇ, Ramtax brand ਦੇ। ਇੱਕ ਯਾਰ ਆਪਾਂ ਬਲੂ ਸੂਟ ਖੋਲਿਆ ਸੀਗਾ ਸਟਾਰਟਿੰਗ ਦੇ ਵਿੱਚ, ਕਿੱਥੇ ਖੋਲਿਆ ਉਹ? ਆ ਪਿਆ, ਹਾਂ ਵਾਲਾ। ਲਓ ਜੀ, ਇੱਕ ਆਰਟੀਕਲ ਆ ਚੈੱਕ ਕਰੋ, ਅਲਟੀਮੇਟ ਆਰਟੀਕਲ ਹੈ। ਬੱਤੀ ਸੌ ਪੰਜਾਹ ਦਾ ਸੂਟ ਮੈਂ ਸੇਲ ਕਰਿਆ ਜੀ ਇਹ Ramtax brand ਦਾ, ਪਿਓਰ ਪਸ਼ਮੀਨੇ ਦਾ ਆਰਟੀਕਲ ਹੈ। ਨੈਕ ਤੇ ਸਾਰਾ ਹੈਂਡਵਰਕ ਤੇ ਵਿਦ ਥ੍ਰੈਡ the embroidery ਦਾ ਕੰਮ ਕਰਿਆ ਹੋਇਆ, ਬੜਾ ਪਿਆਰਾ। ਆ ਚੈੱਕ ਕਰੋ, ਐਮਬ੍ਰੋਇਡਰੀ ਬਹੁਤ ਸੋਹਣੀ ਕਰੀ ਹੋਈ ਹੈ। ਆ ਦੇਖੋ, ਆ ਰਿਹਾ ਘੇਰਾ ਇਸ ਦਾ, ਘੇਰੇ ਤੇ ਆ ਰਿਹਾ ਸਾਰਾ ਆਰੀ ਵਰਕ। ਸਿੰਗਲ ਪੀਸ ਆਏਗਾ ਜੀ, ਆਲ ਓਵਰ ਸੂਟ ਰਹੇਗਾ, ਡਿਜੀਟਲ ਪ੍ਰਿੰਟਿੰਗ ਹੈ, ਪ੍ਰਿੰਟਿੰਗ ਦੇਖੋ ਕਿੰਨੀ ਮਸਤ ਹੈ। ਚਨੂਨ ਦਾ ਦੁਪੱਟਾ, ਚਨੂਨ ਦਾ ਦੁਪੱਟਾ, ਬੱਤੀ ਸੌ ਪੰਜਾਹ ਦਾ ਸੂਟ ਸੇਲ ਕਰਿਆ ਜੀ ਅਸੀਂ। ਇਹ ਚਨੂਨ ਦਾ ਦੁਪੱਟਾ ਆ ਰਿਹਾ। ਓ ਯਾਰ ਲੱਪਨਾਂਗੇ ਯਾਰ, ਐਫਸੀ ਹੋ ਜਾ। ਆ ਚਨੂਨ ਦਾ ਦੁਪੱਟਾ ਆ ਰਿਹਾ, ਬਿਊਟੀਫੁਲ ਆਰਟੀਕਲ ਹੈ। ਆਰਾਮ ਨਾਲ ਕੱਢ ਲਾ, ਮੈਂ ਕਾਪਣਾ ਨਾ ਤੇ ਛੱਡਣੀ ਤੇਰੇ।
ਮੈਂ ਆਪਣੇ ਰਗਾ ਆਪਣਾ ਸੀ।
ਛੱਬੀ ਸੌ ਰੁਪਏ ਪ੍ਰਾਈਸ ਰਹੇਗਾ ਜੀ, offer ਪ੍ਰਾਈਸ ਛੱਬੀ ਸੌ ਰੁਪਏ। ਐਫਸੀ ਰੱਖ ਲਓ, ਮੈਂ ਬਾਅਦ ਚ ਕਰਨੀ। ਲਓ ਜੀ, ਇੱਕ ਆਰਟੀਕਲ ਆ ਚੈੱਕ ਕਰੋ ਜੀ, ਅਲਟੀਮੇਟ ਆਰਟੀਕਲ ਹੈ, ਫਰੰਟ ਹੈਵੀ ਹੈ, ਸਾਰਾ ਲੈਸਿਸ ਦਾ ਕੰਮ ਹੈ। ਆ ਚੈੱਕ ਕਰੋ ਇਸ ਦਾ ਬਾਟਮ ਦੇ ਡਿਜ਼ਾਈਨਿੰਗ, pure pashmina ਸੂਟ ਹੈ, ਅਠਾਈ ਸੌ ਪੰਜਾਹ ਰੇਟ ਸੀਗਾ ਇਹਦਾ। ਆ ਚਨੂਨ ਦਾ ਦੁਪੱਟਾ ਜੀ, ਅਲਟੀਮੇਟ designer ਸੂਟ ਹੈ, ਅਲਟੀਮੇਟ designer ਸੂਟ ਹੈ। ਦੋ ਸ਼ੇਡ ਮਿਲਣਗੇ ਤੁਹਾਨੂੰ ਇਹਦੇ 'ਚ, ਦੋਨੋਂ ਸ਼ੇਡ, ਤਿੰਨ ਸ਼ੇਡ, ਸੌਰੀ, ਤਿੰਨ ਸ਼ੇਡ ਮਿਲਣਗੇ, ਤਿੰਨੇ ਸ਼ੇਡ ਸੋਹਣੇ ਆ। ਇਸ ਦਾ ਰੇਟ ਤੁਹਾਨੂੰ ਦੇ ਦੇਣਾ ਬਿਲਕੁਲ ਘੱਟ ਪ੍ਰਾਈਸ। ਇਹ ਰੇਟ ਲੱਗਿਆ ਸੀ ਯਾਰ, ਕਿੱਥੇ ਲੱਗਿਆ ਰੇਟ ਇਹਦਾ?
ਆਪਣਾ ਹੀ ਐਮ ਐਸ ਸੀ ਐਫ ਵਾਲੀ ਵਿਸ਼।
ਸੈੱਟ ਨਵਾਂ ਆਇਆ, ਰੇਟ ਹੀ ਨਹੀਂ ਲਾਇਆ। ਤਿੰਨ ਕਲਰ ਆਣਗੇ ਜੀ ਇਹਦੇ, ਤਿੰਨੇ ਰੰਗ ਸੋਹਣੇ ਆ। ਬਾਟਮ ਦੇ ਵਰਕ ਹੈ, designer ਸੂਟ ਹੈ। ਆਹ ਫਰੰਟ ਹੈ, ਆ ਦੇਖੋ, ਆ ਬਾਟਮ ਦੇ ਵਰਕ ਹੈ, ਕਲਰ ਦੇਖੋ ਕਿੰਨਾ ਸੋਹਣਾ, ਔਰੇਂਜ ਪੀਚ ਜਿਹਾ ਸ਼ੇਡ ਹੈ, ਨਵਾਂ ਜਿਹਾ ਸ਼ੇਡ ਹੈ। ਆ ਬਾਟਮ ਦੇ ਵਰਕ ਆ ਰਿਹਾ, ਸਾਰੀ ਡਿਜ਼ਾਈਨਿੰਗ। ਇਹਦਾ ਦੁਪੱਟਾ ਵੀ ਚਨੂਨ ਦਾ, ਦੁਪੱਟੇ ਤੇ ਵੀ ਵਰਕ ਕਰਿਆ ਹੋਇਆ। ਲਾਜਵਾਬ ਆਰਟੀਕਲ ਹੈ। ਤਿੰਨ ਰੰਗ ਨੇ, ਇੱਕ ਯੈਲੋ ਆ ਗਿਆ, ਇੱਕ ਔਰੇਂਜ ਪੀਚ ਆ ਗਿਆ, ਇੱਕ ਆਏਗਾ ਇਸ ਦੇ ਵਿੱਚ ਸੀ ਗ੍ਰੀਨ ਫਰੋਜ਼ੀਆ ਕਲਰ, ਨਵਾਂ ਜਿਹਾ ਸ਼ੇਡ, ਉਹ ਵੀ ਤੁਹਾਨੂੰ ਦਿਖਾਨਾ ਮੈਂ। ਆ ਲਓ, ਇਸ ਦਾ ਦੁਪੱਟਾ ਚੈੱਕ ਕਰਾਓ। ਬਿਊਟੀਫੁਲ ਆਰਟੀਕਲ ਹੈ, ਬਿਊਟੀਫੁਲ। ਜਿਨ੍ਹਾਂ ਨੇ ਲੈਣੀ ਹੈ ਬ੍ਰਾਂਡਡ ਆਈਟਮ, ਪ੍ਰੀਮੀਅਮ ਕੁਆਲਿਟੀ, ਫਿਰ Ramtax brand ਐਸਾ ਬ੍ਰਾਂਡ ਹੈ, ਇਹ ਕੁਆਲਿਟੀ ਬੋਲੇਗੀ ਮੂੰਹੋਂ। ਥੋੜਾ ਜਿਹਾ ਫੈਬਰਿਕ ਪਹੁੰਚੇਗਾ ਨਾ, ਬਸ ਤੁਹਾਡਾ ਇਹੀ ਰਿਵਿਊ ਹੋਏਗਾ ਕਿ ਭਾਜੀ ਬਹੁਤ ਸੋਹਣਾ ਸੂਟ ਹੈ, ਬਹੁਤ ਸੋਹਣਾ ਫੈਬਰਿਕ ਹੈ। ਇਸ ਗੱਲ ਦੀ ਮੇਰੀ ਗਾਰੰਟੀ ਹੈ। ਆਹ ਚੈੱਕ ਕਰੋ, ਥਰਡ ਕਲਰ ਆ ਰਿਹਾ ਇਸ ਦਾ ਆਹ ਵਾਲਾ। ਆਹ ਆ ਰਿਹਾ ਰਾਮਾ ਗ੍ਰੀਨ ਜਿਹਾ ਸ਼ੇਡ ਆ, ਬੜਾ ਪਿਆਰਾ ਸ਼ੇਡ ਹੈ, ਮੋਰ ਪੰਖੀ ਜਿਹਾ ਕਲਰ, ਬਿਊਟੀਫੁਲ ਕਲਰ ਹੈ। ਪ੍ਰਾਈਸ ਰਹਿਣਾ ਜੀ ਇਸ ਦਾ ਛੱਬੀ ਸੌ ਅੱਸੀ ਰੁਪਏ ਜੀ, ਛੱਬੀ ਸੌ ਅੱਸੀ ਰੁਪਏ ਪ੍ਰਾਈਸ ਰਹੇਗਾ ਜੀ। ਸਕਰੀਨਸ਼ਾਟ ਲਈ ਚੱਲੋ, ਸਭ ਨੂੰ ਬੇਨਤੀ ਹੈ। ਛੱਬੀ ਸੌ ਅੱਸੀ ਰੁਪਏ। ਲਓ ਜੀ, ਇੱਕ ਆਏਗਾ ਜੀ ਆਹ ਵਾਲਾ ਸੋਲੋ ਪੀਸ, ਬਿਊਟੀਫੁਲ ਆਰਟੀਕਲ ਹੈ ਜੀ, ਬਿਊਟੀਫੁਲ। ਆ ਚੈੱਕ ਕਰਿਓ, ਲਾਜਵਾਬ ਆਰਟੀਕਲ ਹੈ। ਨੇਵੀ ਬਲੂ ਸ਼ੇਡ ਹੈ ਜੀ, ਡਿਜ਼ਾਈਨਰ ਸੂਟ ਬਣਿਆ ਹੋਇਆ। ਸ਼ਰਟ ਤੇ ਸਾਰਾ laces work, beautiful article, digital printing, bottom ਤੇ ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ। ਆ ਚੈੱਕ ਕਰੋ ਬਾਟਮ ਵਰਕ, ਬਾਟਮ ਤੇ ਆ ਰਿਹਾ ਸਾਰਾ ਪੱਫ ਦਾ ਕੰਮ। ਲਾਜਵਾਬ ਆਰਟੀਕਲ ਹੈ, ਤਿੰਨ ਮੀਟਰ ਦੀ ਬਾਟਮ ਹੋਏਗੀ ਪੂਰੀ। ਨਾਲ ਆ ਰਿਹਾ ਚਨੂਨ ਦਾ ਡਿਜ਼ਾਈਨਰ ਦੁਪੱਟਾ, ਡਿਜ਼ਾਈਨਰ ਦੁਪੱਟਾ ਆ ਰਿਹਾ ਚਨੂਨ ਦਾ। ਆ ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਹੈ। ਫੁੱਲ ਚਨੂਨ ਦਾ ਦੁਪੱਟਾ ਆ ਰਿਹਾ, ਬੜਾ ਪਿਆਰਾ ਆਰਟੀਕਲ ਹੈ। ਦੁਪੱਟਾ ਕਟਵਰਕ ਦੇ ਵਿੱਚ, ਮਿਡਲ ਦੇ ਵਿੱਚ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਸਾਰਾ ਪੱਫ ਦਾ ਕੰਮ ਹੈ। ਛੱਬੀ ਸੌ ਅੱਸੀ ਰੁਪਏ offer ਪ੍ਰਾਈਸ, ਚੱਕੋ ਜੀ, ਅਲਟੀਮੇਟ ਆਰਟੀਕਲ। ਇੱਕ ਆਏਗਾ ਜੀ ਰਸਟ ਕਲਰ ਦਾ solo piece, beautiful designer suit ਹੈ, Ramtax brand ਦਾ ਆਲ ਓਵਰ ਸੂਟ ਆਏਗਾ। ਸਪੈਸ਼ਲ ਰਸਟ ਕਲਰ, ਸਾਰਾ ਸਾਰਾ ਆਰੀ ਵਰਕ, ਸਾਰਾ ਸਾਰਾ ਆਰੀ ਵਰਕ ਹੋਏਗਾ। ਬੜਾ ਪਿਆਰਾ ਆਰਟੀਕਲ ਹੈ। ਫੈਬਰਿਕ ਜੀ ਭਰ ਕੇ ਹੰਡਾ ਲਿਓ, ਮੈਂ ਫੇਰ ਕਹਿ ਰਿਹਾ, ਕੁਆਲਿਟੀ ਭਾਵੇਂ ਜੀ ਭਰ ਕੇ ਹੰਡਾ ਲਿਓ, ਜਿਵੇਂ ਮਰਜ਼ੀ ਧੋ ਧੋ ਪਾ ਲਿਓ, ਇੱਕ ਪਰਸੈਂਟ ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਉਂਦੀ। ਆਹ ਚੈੱਕ ਕਰੋ ਦੁਪੱਟਾ, ਚਨੂਨ ਦਾ ਦੁਪੱਟਾ। ਰੇਟ ਰਹਿਣਾ ਜੀ ਇਸ ਦਾ ਬਿਲਕੁਲ offer ਪ੍ਰਾਈਸ ਇੱਕੀ ਸੌ ਪੰਜਾਹ ਰੁਪਏ ਜੀ, ਇੱਕੀ ਸੌ ਪੰਜਾਹ ਰੁਪਏ offer ਪ੍ਰਾਈਸ। ਲੋ ਜੀ, ਇੱਕ ਆ ਰਿਹਾ ਜੀ ਸੋਲੋ ਲਵੈਂਡਰ ਕਲਰ ਦਾ ਆਹ ਵਾਲਾ ਪੀਸ, ਬਿਊਟੀਫੁਲ ਆਰਟੀਕਲ ਹੈ। ਅਠਾਈ ਸੌ ਪੰਜਾਹ ਦਾ ਸੂਟ ਸੇਲ ਹੋਇਆ ਜੀ ਇਹ। ਲਵੈਂਡਰ ਸ਼ੇਡ ਆ, ਬੜਾ ਪਿਆਰਾ ਆਰਟੀਕਲ ਹੈ। ਛੱਬੀ ਸੌ ਪਚੱਤਰ ਰੇਟ ਲੱਗਿਆ ਹੋਇਆ ਇਹਦਾ। ਬਿਊਟ ਰੇਟ ਪਰ ਦੇਣਾ offer ਪ੍ਰਾਈਸ ਦਾ। ਫਰੰਟ ਹੈਵੀ ਹੈ, ਸਾਰਾ ਪੈਚ ਵਰਕ ਦਾ ਕੰਮ ਹੈ। ਦੇਖੋ, ਵਿਦ ਆਰੀ ਵਰਕ ਹੈ, ਵਿਦ ਲੈਸਿਸ ਵਰਕ, ਘੇਰੇ ਤੇ ਸਾਰਾ ਪੈਚ ਵਰਕ, ਸਾਰਾ ਕਟ ਵਰਕ ਦਾ ਕੰਮ ਕਰਾਇਆ। ਬਿਊਟੀਫੁਲ ਆਰਟੀਕਲ ਹੈ, Ramtax brand, all over suit ਆਏਗਾ ਪਿਓਰ ਪਸ਼ਮੀਨੇ ਦਾ, ਨਾਲ ਚਨੂਨ ਦਾ ਦੁਪੱਟਾ। ਬੜਾ ਪਿਆਰਾ ਕਲਰ ਹੈ। ਲਓ ਜੀ, ਪ੍ਰਾਈਸ ਆ ਰਿਹਾ ਜੀ ਇਸ ਦਾ ਤੇਈ ਸੌ ਰੁਪਏ ਜੀ, ਤੇਈ ਸੌ ਰੁਪਏ ਪ੍ਰਾਈਸ ਰਹੇਗਾ ਜੀ। ਸਕਰੀਨਸ਼ਾਟ ਲੈ ਲਿਓ, ਸਭ ਨੂੰ ਬੇਨਤੀ ਹੈ। ਤੇਈ ਸੌ ਚ ਕੋਈ ਗੱਲ ਨਹੀਂ। ਇੱਕ ਆਰਟੀਕਲ ਆਏਗਾ ਜੀ ਮੋਰਪੰਖੀ ਕਲਰ ਦਾ, ਬੜਾ ਪਿਆਰਾ ਆਰਟੀਕਲ ਹੈ। ਕਲਰ ਬਹੁਤ ਸੋਹਣਾ, ਮੋਰਪੰਖੀ ਸ਼ੇਡ ਹੈ। ਕਈ ਵਾਰੀ ਕਲਰ ਵੀਡੀਓ ਦੇ ਵਿੱਚ ਸਹੀ ਨਹੀਂ ਆਉਂਦਾ। ਪ੍ਰਿੰਟਿੰਗ ਦੇਖੋ ਤੁਸੀਂ, ਡਿਜ਼ਾਈਨਿੰਗ ਦੇਖੋ, ਨੈਕ ਦੀ ਡਿਜ਼ਾਈਨਿੰਗ ਦਿਖਾ ਦੇ ਵੀਰੇ। ਬੁਟੀਕ ਮੇਡ ਆਰਟੀਕਲ ਹੈ ਇਹ, ਬੁਟੀਕ ਮੇਡ। ਆ ਆ ਰਿਹਾ ਘੇਰਾ, ਘੇਰੇ ਤੇ ਸਾਰਾ ਲੈਸਿਸ ਦਾ ਕੰਮ, ਸਾਰਾ ਕਟਵਰਕ ਵਾਲੀ ਲੈਸ ਲੱਗੀ ਹੋਈ ਹੈ। ਬਿਊਟੀਫੁਲ ਆਰਟੀਕਲ ਹੈ। ਆ ਦੇਖੋ, ਆ ਬਾਟਮ ਤੇ ਵਰਕ ਆ ਰਿਹਾ। ਕੰਮ ਦੇਖੋ ਸਲਵਾਰ ਤੇ ਕਿੰਨਾ ਸ਼ਾਨਦਾਰ ਹੈ। ਸਾਰਾ ਸਲਵਾਰ ਤੇ ਵਰਕ ਕਰਿਆ, ਪੈਚ ਵਰਕ ਕਰਕੇ ਸਾਰਾ ਉੱਪਰ ਵਰਕ ਕਰਿਆ। ਲਾਜਵਾਬ ਆਰਟੀਕਲ ਹੈ, ਮੋਰਪੰਖੀ ਸ਼ੇਡ ਹੈ। ਉਹ ਰੇਟ ਬੜਾ ਮਹਿੰਗਾ ਇਹਦਾ, ਛੱਤੀ ਸੌ ਪਚੱਤਰ ਰੁਪਏ ਰੇਟ ਆਈ ਇਹਦਾ ਸੂਟ ਦਾ, ਪਰ ਆਪਾਂ ਦੇਣਾ offer ਪ੍ਰਾਈਸ ਤੇ। ਛੱਤੀ ਸੌ ਪੰਜਾਹ ਰੁਪਏ ਐਮ ਆਰ ਪੀ ਹੈ ਸੂਟ ਦਾ ਜੀ, ਛੱਤੀ ਸੌ ਪੰਜਾਹ ਰੁਪਏ। ਚਨੂਨ ਦਾ ਦੁਪੱਟਾ, ਇਹ ਡਿਜ਼ਾਈਨਰ ਸੂਟ ਹੈ। ਚਨੂਨ ਦੇ ਦੁਪੱਟੇ ਤੇ ਸਾਰਾ ਕੰਮ ਕਰਿਆ ਹੋਇਆ, ਸਾਰਾ ਵਰਕ ਕਰਿਆ ਹੋਇਆ। ਲਾਜਵਾਬ ਆਰਟੀਕਲ ਹੈ ਜੀ। ਇਸ ਦਾ ਪ੍ਰਾਈਸ ਤੁਹਾਨੂੰ ਦੇ ਦੇਣਾ ਇਸ ਦਾ ਪ੍ਰਾਈਸ ਤੁਹਾਨੂੰ ਦੇਣਾ ਦਾ ਆਪਾਂ ਬਿਲਕੁਲ ਘੱਟ ਜੀ। ਨੀਚੇ ਕਰ ਲੈ ਮਾਮਾ, ਚਲੋ ਮਾਈਨਸ ਪੰਜ ਪਰਸੈਂਟ। ਲੋ ਜੀ, ਸਤਾਈ ਸੌ ਪੰਜਾਹ ਰੁਪਏ ਜੀ, ਸਤਾਈ ਸੌ ਪੰਜਾਹ ਰੁਪਏ ਪ੍ਰਾਈਸ ਦੇ ਦੇਣਾ। ਆ ਲਓ, ਇੱਕ ਆਰਟੀਕਲ ਆ ਚੈੱਕ ਕਰਿਓ, ਸਿੰਗਲ ਪੀਸ ਆਏਗਾ ਜੀ ਗ੍ਰੀਨ ਸ਼ੇਡ ਦਾ। ਬਿਊਟੀਫੁਲ ਆਰਟੀਕਲ ਹੈ ਜੀ, ਬਿਊਟੀਫੁਲ ਟ੍ਰੈਂਡਿੰਗ ਸੂਟ। ਲਓ ਜੀ, ਜ਼ਬਰਦਸਤ ਆਰਟੀਕਲ ਹੈ।
ਚਾਟੀ ਦਾ ਪੱਲ।
ਹੈ ਆ ਦੇਖੋ, ਅਲਟੀਮੇਟ ਆਰਟੀਕਲ ਹੈ। ਆ ਆਏਗਾ ਫਰੰਟ, ਆ ਆਏਗਾ ਇਸ ਦਾ ਪਿਓਰ ਪਸ਼ਮੀਨੇ ਦਾ ਦੁਪੱਟਾ।
ਪੈਨਲਟੀ ਹੈ।
ਹਾਂ, ਆ ਦੁਪੱਟਾ ਜੀ ਪਿਓਰ ਪਸ਼ਮੀਨੇ ਦਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਹੈ ਜੀ। ਕੱਲਾ ਦੁਪੱਟੇ ਦਾ ਹੀ ਰੇਟ ਬਾਰਾਂ ਤੇਰਾਂ ਸੌ ਰੁਪਏ ਹੈ। pure pashmina Ramtax brand ਦਾ ਸੂਟ ਹੈ ਜੀ, ਦੇ ਦੇਣਾ ਬਿਲਕੁਲ offer ਰੇਟ ਤੇ ਬਾਈ ਸੌ ਪੰਜਾਹ ਰੁਪਏ offer ਪ੍ਰਾਈਸ। ਲੋ ਜੀ, ਨੈਕਸਟ ਆਰਟੀਕਲ ਚੈੱਕ ਕਰੋ ਜੀ, ਆਲ ਓਵਰ ਸੂਟ ਆਏਗਾ, ਸਾਰਾ ਉੱਪਰ ਆਰੀ ਵਰਕ ਦਾ ਕੰਮ ਹੈ। ਸ਼ੇਡ ਮਿਲਣਗੇ ਤਿੰਨ ਤੋਂ ਚਾਰ। ਆ ਰਿਹਾ ਸਾਰਾ ਆਰੀ ਵਰਕ, ਫਰੰਟ ਹੈਵੀ ਹੈ, ਲਾਜਵਾਬ ਆਰਟੀਕਲ ਹੈ। ਔਰ ਦੁਪੱਟਾ ਆ ਰਿਹਾ ਡਿਜੀਟਲ ਪ੍ਰਿੰਟ ਚਨੂਨ ਦਾ, ਸਾਰਾ ਵਰਕ ਕਰਿਆ ਆਲ ਓਵਰ ਸੂਟ, Ramtax brand, pure pashmina. Shade ਮਿਲਣੇ ਆ ਬੜੇ ਪਿਆਰੇ। ਇੱਕ ਆਊਗਾ ਜੀ ਵਾਈਨ ਸ਼ੇਡ, ਇੱਕ ਆਏਗਾ ਜੀ ਪਰਪਲ ਸ਼ੇਡ, ਨਵਾਂ ਜਿਹਾ ਸ਼ੇਡ, ਸਾਰੇ ਨਵੇਂ ਸ਼ੇਡ ਨੇ। ਆ ਚੈੱਕ ਕਰੋ।
ਆਪਣਾ ਦੇ।
ਕਲਰ ਖੋਲਦਾ, ਖੋਲ ਦਿੰਦੇ ਚਲੋ। ਆ ਲਓ, ਇੱਕ ਸ਼ੇਡ ਆ ਰਿਹਾ ਜੀ ਆਹ ਵਾਲਾ, ਪੀਸ ਨਹੀਂ ਲੱਗੀ ਇਸ ਤੇ। ਨਿਕਲੀ ਹੈ।
ਉਹ ਸੀਗਾ। ਬਵੰਜਾ ਡੀ ਐਫ ਵਾਲੇ ਵੀ ਸੀ।
ਅੱਛਾ, ਲੋ ਜੀ, ਇੱਕ ਸ਼ੇਡ ਆ ਗਿਆ ਆਹ ਵਾਲਾ, ਇੱਕ ਸ਼ੇਡ ਆ ਗਿਆ ਆਹ ਵਾਲਾ। ਤਿੰਨੇ ਰੰਗ ਸੋਹਣੇ ਆ, ਰੰਗ ਬਹੁਤ ਪਿਆਰੇ ਆ, ਨਵੇਂ ਸ਼ੇਡ ਆ। ਸਾਰਾ ਉੱਪਰ ਆਰੀ ਦਾ ਕੰਮ ਆ, ਕੰਮ ਬਹੁਤ ਮਹਿੰਗਾ ਹੁੰਦਾ ਆਰੀ ਦਾ। ਚੈੱਕ ਕਰਾ ਦੇ ਵੀਰੇ, ਆਲ ਓਵਰ ਸੂਟ ਆ, ਚਨੂਨ ਦਾ ਦੁਪੱਟਾ। ਦੁਪੱਟਾ ਵੀ ਬਹੁਤ ਮਹਿੰਗਾ ਲੱਗਿਆ ਚਨੂਨ ਦਾ, ਵਧੀਆ ਡਿਜੀਟਲ ਪ੍ਰਿੰਟ ਦਾ ਦੁਪੱਟਾ ਲੱਗਿਆ ਹੈ। ਪ੍ਰਾਈਸ ਆ ਰਿਹਾ ਜੀ ਇਸ ਦਾ ਤੇਈ ਸੌ ਪੰਜਾਹ ਰੁਪਏ ਜੀ, offer ਪ੍ਰਾਈਸ ਚੱਕੋ, ਤੇਈ ਸੌ ਪੰਜਾਹ ਰੁਪਏ। ਕਲਰ ਦੇਖੋ, ਕੋਈ ਵੀ ਲੈ ਲਿਓ, ਕਲਰ ਸਾਰੇ ਸੋਹਣੇ ਨੇ, ਡਿਫਰੈਂਟ ਕਲਰ ਨੇ। ਜਾਂ ਨੈਕਸਟ ਨਹੀਂ ਆਪਣਾ। ਲੋ ਜੀ, ਇੱਕ ਆਰਟੀਕਲ ਆ ਚੈੱਕ ਕਰੋ, ਮਸਟਰਡ ਕਲਰ ਦਾ ਸੋਲੋ ਪੀਸ ਆਏਗਾ। ਬੜਾ ਪਿਆਰਾ ਆਰਟੀਕਲ ਆ, Ramtax brand ਦਾ, ਪਿਓਰ ਪਸ਼ਮੀਨੇ ਦਾ, ਬਿਊਟੀਫੁਲ ਆਰਟੀਕਲ ਹੈ। ਘੇਰੇ ਤੇ ਪ੍ਰਿੰਟਿੰਗ, ਘੇਰੇ ਤੇ ਸੋਰਾ ਡਿੱਬਲ ਗਿਆ ਮੇਰਾ। ਕੋਈ ਗੱਲ ਨਹੀਂ, ਕੋਈ ਗੱਲ ਨੀ, ਹੋ ਜਾਂਦਾ ਕਦੇ ਕਦੇ ਫੰਬਲ ਹੋ ਜਾਂਦਾ ਬੰਦਾ। ਆ ਘੇਰੇ ਤੇ ਸਾਰਾ ਲੈਸ ਵਰਕ ਵਿਦ ਵਰਕ ਕਰਿਆ ਹੋਇਆ ਜੀ, ਆਲ ਓਵਰ ਸੂਟ ਆ ਰਿਹਾ, ਚਨੂਨ ਦਾ, ਸੌਰੀ, ਪਿਓਰ ਦਾ ਦੁਪੱਟਾ ਆ ਰਿਹਾ ਇਸ ਦਾ, ਫੁੱਲ ਪਿਓਰ ਦਾ। ਮੈਂ ਉਹ ਸੋਚ ਸੀ ਆਪਣੀ ਹੈਲਪ ਲਈ ਸੀ ਨਾ, ਤਾਂ ਕਰਕੇ ਐਪਸੀ ਨਹੀਂ ਆਪਣੀ ਚ ਗੱਲ ਕਰ। ਆ ਦੁਪੱਟਾ ਆ ਰਿਹਾ ਜੀ ਫੁੱਲ ਪਿਓਰ ਦਾ। ਰੇਟ ਰਹਿਣਾ ਜੀ offer ਪ੍ਰਾਈਸ ਐਪਸੀ ਦਾ ਅਠਾਰਾਂ ਸੌ ਅੱਸੀ ਰੁਪਏ ਜੀ, ਅਠਾਰਾਂ ਸੌ ਅੱਸੀ ਰੁਪਏ।
ਲਓ ਜੀ।
ਆਪਣਾ ਹੱਸ ਪੈ ਗਿਆ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰੇ ਆਪਣੀ ਹੈ, ਕਿਹੜਾ ਬਗਾਨਾ ਕੋਈ ਉਰੇ। ਦੇਖਣ ਵਾਲੇ ਵੀ ਆਪਣੀ ਹੈ, ਕਿਹੜਾ ਬਗਾਨੇ ਨੇ। ਲਓ ਜੀ, ਆ ਚੈੱਕ ਕਰੋ ਜੀ ਨੈਕਸਟ ਆਰਟੀਕਲ, ਡਿਜੀਟਲ ਪ੍ਰਿੰਟ ਦਾ ਘੇਰੇ ਵਾਲਾ ਡਿਜ਼ਾਈਨ। ਚਾਹੇ ਆਂਟੀਆਂ ਵਾਸਤੇ ਲੈਣਾ ਹੈ, ਜਿਵੇਂ ਮਦਰ ਮਦਰ ਲੁੱਕ ਵਾਲਾ ਆਰਟੀਕਲ। ਅਸਲ 'ਚ ਇਹ ਆਲ ਓਵਰ ਸੂਟ ਹੈ, ਬੜਾ ਪਿਆਰਾ ਆਰਟੀਕਲ ਹੈ ਮਦਰ ਲੁੱਕ ਵਾਲਾ। ਜਿਨ੍ਹਾਂ ਨੇ ਲੈਣਾ, ਮਤਲਬ ਕਿ ਮਦਰ ਲਈ ਸੂਟ ਸਪੈਸ਼ਲ ਆਰਟੀਕਲ ਹੈ। ਚਨੂਨ ਦਾ ਦੁਪੱਟਾ ਹੈ, ਬਿਊਟੀਫੁਲ ਆਰਟੀਕਲ ਹੈ। ਵਿਦ ਪ੍ਰਾਈਸ ਮੈਂਸ਼ਨ ਹੋਏਗਾ, ਕੈਲਕੂਲੇਟਰ ਸਕਰੀਨਸ਼ਾਟ ਨਾਲ ਲੈ ਲਿਓ। ਅਠਾਰਾਂ ਸੌ ਅੱਸੀ ਰੁਪਏ ਪ੍ਰਾਈਸ। ਕਿੰਨੇ ਦੀ ਬਣ ਗਈ?
ਛੱਤੀ ਛੱਤੀ।
ਹੈਂ? ਇੱਕ ਆਰਟੀਕਲ ਆਏਗਾ ਜੀ Ramtax brand ਦਾ, ਆ ਵਾਲਾ ਬੜਾ ਪਿਆਰਾ ਆਰਟੀਕਲ ਹੈ। ਪਿਓਰ ਕੈਸ਼ਮੀਰ ਲੋਨ ਦਾ ਸੂਟ ਹੈ ਇਹ, ਸਿੰਗਲ ਪੀਸ ਆਏਗਾ ਪਿਓਰ ਕੈਸ਼ਮੀਰ ਲੋਨ ਦਾ। ਸੈਂਤੀ ਸੌ ਪਚੱਤਰ ਰੁਪਏ ਸੂਟ ਸੇਲ ਕਰਿਆ ਜੀ ਅਸੀਂ, ਸੈਂਤੀ ਸੌ ਪਚੱਤਰ ਰੁਪਏ ਐਮ ਆਰ ਪੀ ਹੈ ਇਹਦਾ। Front digital printing, pure cashmere lawn, lining ਲੱਗੇਗੀ ਇਹਦੇ ਨੀਚੇ, ਪਿਓਰ ਓਰੀਜਨਲ pashmina, ਕੈਸ਼ਮੀਰ ਲੋਨ ਕਹਿੰਦੇ ਆ ਇਹਨੂੰ। ਆ ਚੈੱਕ ਕਰੋ, ਡਿਜੀਟਲ ਪ੍ਰਿੰਟਿੰਗ, ਬੈਕ ਤੇ ਪ੍ਰਿੰਟਿੰਗ, ਬਾਜੂ ਦੀ ਪ੍ਰਿੰਟਿੰਗ ਐਕਸਟਰਾ, ਨਾਲ ਬਾਟਮ ਤਿੰਨ ਮੀਟਰ ਦੀ, ਛੇ ਮੀਟਰ ਦਾ ਸਾਢੇ ਪੰਜ ਤੋਂ ਪਲੱਸ ਕੱਪੜਾ ਹੋਊਗਾ ਸੂਟ ਦਾ। ਨਾਲ ਆਏਗਾ ਪਿਓਰ ਕੈਸ਼ਮੀਰ ਲੋਨ ਦਾ ਹੀ ਦੁਪੱਟਾ ਡਿਜੀਟਲ ਪ੍ਰਿੰਟ ਦਾ। ਬਿਊਟੀਫੁਲ ਆਰਟੀਕਲ ਹੈ, Ramtax brand ਦਾ ਲੋਗੋ ਲੱਗਿਆ ਹੋਇਆ, ਹਾਈ ਫਾਈ ਬ੍ਰਾਂਡ ਹੈ ਜੀ, ਨਾਮ ਹੀ ਕਾਫੀ ਹੈ। ਲੋ ਜੀ, ਪ੍ਰਾਈਸ ਆ ਰਿਹਾ ਇਸ ਦਾ ਜੀ ਅਠਾਈ ਸੌ ਨੱਬੇ ਰੁਪਏ, ਅਠਾਈ ਸੌ ਨੱਬੇ ਰੁਪਏ ਪ੍ਰਾਈਸ ਆ ਰਿਹਾ ਜੀ। ਲੋ ਜੀ, ਨੈਕਸਟ ਇੱਕ ਆਹ ਵਾਲਾ ਸੋਲੋ ਪੀਸ ਆਏਗਾ ਜੀ, ਬੜਾ ਪਿਆਰਾ ਪੀਸ ਹੈ, ਪੀਚ ਜਿਹਾ ਕਲਰ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ, ਘੇਰੇ ਤੇ ਸਾਰਾ ਹੈਂਡ ਵਰਕ ਹੈ, ਅਲਟੀਮੇਟ ਆਰਟੀਕਲ ਹੈ, ਘੇਰੇ ਸਾਰਾ ਹੈਂਡ ਵਰਕ, ਆ ਚਨੂਨ ਦਾ ਦੁਪੱਟਾ, ਬਿਊਟੀਫੁਲ ਆਰਟੀਕਲ ਹੈ, ਬਿਊਟੀਫੁਲ। ਲਓ ਜੀ, ਆ ਚਨੂਨ ਦਾ ਦੁਪੱਟਾ ਆ ਰਿਹਾ, ਪੱਚੀ ਸੌ ਪੰਜਾਹ ਰੁਪਏ offer ਪ੍ਰਾਈਸ ਜੀ, ਪੱਚੀ ਸੌ ਪੰਜਾਹ ਰੁਪਏ। ਲਓ ਜੀ, ਇੱਕ ਆ ਰਿਹਾ ਜੀ ਆਹ ਵਾਲਾ ਆਰਟੀਕਲ, ਸੋਲੋ ਪੀਸ ਆਏਗਾ ਸਿੰਗਲ ਮਾਊਸ ਸ਼ੇਡ ਦਾ, ਬੜਾ ਪਿਆਰਾ ਆਰਟੀਕਲ ਹੈ, ਮੈਚਿੰਗ ਸੂਟ ਆਏਗਾ, ਨਾਲ ਪਲੇਨ ਬਾਟਮ ਆਏਗੀ, ਡਿਜੀਟਲ ਪ੍ਰਿੰਟ ਦੇ ਉੱਤੇ ਸਾਰਾ ਵਰਕ ਕਰਿਆ ਹੋਇਆ, ਫੁੱਲ ਪਿਓਰ ਦਾ ਦੁਪੱਟਾ ਆ ਰਿਹਾ, ਫੁੱਲ ਪਿਓਰ ਦਾ, ਫੁੱਲ ਪਿਓਰ ਦਾ ਦੁਪੱਟਾ ਆ ਰਿਹਾ। ਵੀਡੀਓ ਲਾਸਟ ਤੱਕ ਦੇਖਿਆ ਕਰੋ, ਸਾਰਿਆਂ ਨੂੰ ਬੇਨਤੀ ਹੈ। ਪ੍ਰਾਈਸ ਆ ਰਿਹਾ ਜੀ ਦੋ ਹਜ਼ਾਰ ਨੱਬੇ ਰੁਪਏ, offer ਪ੍ਰਾਈਸ ਦੋ ਹਜ਼ਾਰ ਨੱਬੇ ਰੁਪਏ। ਲੋ ਜੀ, ਕੋਈ ਵੀ ਆਰਟੀਕਲ ਪਸੰਦ ਹੋਇਆ, ਕੋਈ ਵੀ ਆਰਡਰ ਕਰਨਾ ਹੋਇਆ, ਡਿਸਕ੍ਰਿਪਸ਼ਨ 'ਚ ਨੰਬਰ ਪਾਏ ਹੋਏ ਆ ਦੋਨੋਂ ਸਾਡੇ, ਦੋ ਨੰਬਰ ਆ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ ਜ਼ੀਰੋ ਚੁਰਾਸੀ। ਆ ਦੋ ਨੰਬਰਾਂ ਤੇ WhatsApp ਆਪਣਾ ਸਕਰੀਨਸ਼ਾਟ ਭੇਜੋ, ਕੋਈ ਵੀ ਆਰਡਰ ਕਰਨਾ ਹੈ। ਅਗਰ ਵਿਜ਼ਿਟ ਕਰਨਾ ਚਾਹੁੰਦੇ ਹੋ, ਵਿਜ਼ਿਟ ਲਈ ਸਾਡਾ ਐਡਰੈਸ ਹੈਗਾ Amritsariya mal Jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।